ਇਹ ਜਿਹੜਾ ਜੈ ਹੋ ਰੰਗਮੰਚ ਵੱਲੋਂ ਆਪਣਾ ਨਾਟਕ ਪੇਸ਼ ਕੀਤਾ ਗਿਆ, ਉਹ ਕਿਸ ਤਰ੍ਹਾਂ ਸਾਡੇ ਦਿਲਾਂ ਨੂੰ ਛੂਹ ਗਿਆ, ਸਾਡੇ ਜਜ਼ਬਾਤਾਂ ਨੂੰ ਝੰਜੋੜ ਕੇ ਰੱਖ ਦਿੱਤਾ। ਮੈਂ ਕਹਿੰਦੀ ਹਾਂ ਕਿ ਕੋਈ ਵੀ ਟੀਚਰ ਇਦਾਂ ਦਾ ਨਹੀਂ ਸੀ ਜਿਹਦੀਆਂ ਅੱਖਾਂ ਜਿਹੜੀਆਂ ਉਹ ਨਮ ਨਹੀਂ ਹੋਈਆਂ ਇਸ ਨਾਟਕ ਨੂੰ ਦੇਖ ਕੇ। ਇਹ ਜੋ ਲੋਕ ਸਾਹਿਤ ਆ, ਇਹ ਸਾਡੀ ਜ਼ਿੰਦਗੀ ਦਾ ਸ਼ੀਸ਼ਾ ਹੈ। ਇਹ ਜੋ ਅੱਜ ਤੁਸੀਂ ਇਸ ਛੋਟੇ ਜਿਹੇ ਮੰਚ ਦੇ ਉੱਤੇ ਦੇਖਿਆ ਬੇਟਾ, ਇਹ ਸਾਡੇ ਘਰਾਂ 'ਚ ਕਿਤੇ ਨਾ ਕਿਤੇ ਕਿਸੇ ਦੇ ਘਰ 'ਚ ਇਹੋ ਜਿਹੇ ਹਾਲਾਤ ਹੁੰਦੇ ਆ, ਤਾਂ ਹੀ ਇੱਥੇ ਦਿਖਾਏ ਜਾ ਰਹੇ ਆ, ਤਾਂ ਕਿ ਅਸੀਂ ਇਹਨਾਂ ਹਾਲਾਤਾਂ ਤੋਂ ਬਚ ਸਕੀਏ। ਔਰ ਇਸ ਨਾਟਕ ਦੇ ਵਿੱਚ ਮੈਂ ਕਹਿੰਦੀ ਆ, ਕਿਹੜਾ ਪੱਖ ਆ ਜਿਹੜਾ ਇਹਨਾਂ ਨੇ ਨਹੀਂ ਛੋਇਆ? ਸਿਰਫ ਨਸ਼ੇ ਨਹੀਂ, ਹਰ ਇੱਕ ਕੁਰੀਤੀ ਤੇ ਇਹਨਾਂ ਨੇ ਸਾਡੀ ਝਾਤ ਪਾਈ ਹੈ, ਚਾਹੇ ਉਹ ਕੰਨਿਆ ਭਰੂਣ ਹੱਤਿਆ ਹੈ, ਚਾਹੇ ਵਿਦੇਸ਼ਾਂ 'ਚ ਬਾਹਰ ਜਾਣ ਦੀ ਜੋ ਹੋੜ ਲੱਗੀ ਪਈ ਹੈ ਬੱਚਿਆਂ ਦੀ, ਜਿਹਨੂੰ ਅਸੀਂ ਬ੍ਰੇਨ ਡਰੇਨ ਬੋਲਦੇ ਆ, ਪੰਜਾਬ ਸਾਰਾ ਬਾਹਰ ਚਲਾ ਗਿਆ ਹੈ। ਔਰ ਕੁੜੀਆਂ ਦੇ ਜੋ ਹਾਲਾਤ ਆ, ਵਿਆਹ ਦੇ ਲਈ ਅਸੀਂ ਜੋ ਕੰਡੀਸ਼ਨਸ ਰੱਖ ਦਿੰਦੇ ਆ, ਕਿਹੜੇ ਬੇਸਿਸ ਤੇ ਮੈਰਿਜ ਕਰਦੇ ਆ, ਵੀ ਜ਼ਮੀਨ ਹੋਵੇ, ਮੁੰਡਾ ਬਾਹਰ ਗਿਆ ਹੋਵੇ, ਹਰ ਇੱਕ। ਔਰ ਰਿਸ਼ਵਤਖੋਰੀ, ਉਹ ਜਿਹੜਾ ਡਾਕਟਰ ਹੈ ਜਿਹਨੇ ਰਿਸ਼ਵਤ ਲੈ ਕੇ ਉਸ ਬੱਚੀ ਦੀ ਹੱਤਿਆ ਕਰ ਦਿੱਤੀ। ਉਸ ਤੋਂ ਬਾਅਦ ਪਹਿਲਾਂ ਤਾਂ ਨਸ਼ੇ ਇਹਨਾਂ ਜਿਹੜੇ ਸਾਡੇ ਜਿਹੜੀ ਪੀੜ੍ਹੀ ਸਾਡੀ ਉਲਝ ਚੁੱਕੀ ਆ, ਪਹਿਲਾਂ ਨਸ਼ੇ ਉਹ ਖਾਂਦੇ ਨੇ, ਫਿਰ ਨਸ਼ਾ ਉਹਨਾਂ ਨੂੰ ਖਾਂਦਾ ਹੈ। ਔਰ ਸਿਰਫ ਉਹਨਾਂ ਨੂੰ ਹੀ ਨਹੀਂ ਖਾਂਦਾ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੀ ਜ਼ਮੀਨ, ਘਰ ਬਾਰ ਸਭ ਕੁਝ ਖਾ ਜਾਂਦਾ। ਔਰ ਅੰਤ ਦੇ ਵਿੱਚ ਉਹਨਾਂ ਕੋਲ ਕੋਈ ਚਾਰਾ ਨਹੀਂ ਬਚਦਾ। ਉਹ ਇਸ ਤਰ੍ਹਾਂ ਇਸ ਦਲਦਲ ਦੇ ਵਿੱਚ ਫਸ ਜਾਂਦੇ ਆ ਕਿ ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ, ਔਰ ਫਿਰ ਕੁਛ ਨਾ ਕੁਛ ਗਲਤ ਰਸਤੇ, ਜਿਹਨੂੰ ਮੈਂ ਕਹੂੰਗੀ ਕ੍ਰਿਮੀਨਲ ਵੇਜ਼ ਨੂੰ ਵੀ ਉਹ ਅਡਾਪਟ ਕਰ ਲੈਂਦੇ ਆ, ਇਹ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਇੰਨੀ ਬੁਰੀ ਤਰ੍ਹਾਂ ਇਹ 'ਚ ਜਕੜ ਜਾਂਦੇ ਆ ਕਿ ਫਿਰ ਇਹ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਤੋਂ ਪਹਿਲਾਂ ਹੀ ਬੇਟਾ ਇਹ ਇੱਕ ਜਾਗਰੂਕਤਾ ਮੰਚ ਜਿਹੜਾ ਤੁਹਾਡੇ ਲਈ ਲੈ ਕੇ ਆਏ ਆ, ਮੈਂ ਕਹਿੰਦੀ ਆ ਕਿ ਇੰਨੇ ਬੇਮਿਸਾਲ ਕਲਾਕਾਰ ਜਿਨ੍ਹਾਂ ਨੇ ਸਾਡੇ ਜਜ਼ਬਾਤਾਂ ਨੂੰ ਇੱਕਦਮ ਝੰਜੋੜ ਦਿੱਤਾ। ਮੇਰੇ ਰੌਂਗਟੇ ਖੜੇ ਹੋ ਰਹੇ ਸੀ ਜਦੋਂ ਮੈਂ, ਔਰ ਅੱਖਾਂ ਨਮ ਹੋ ਰਹੀਆਂ ਸੀ, ਬਾਰ-ਬਾਰ ਮੈਂ ਦੇਖ ਰਹੀ ਸੀ, ਔਰ ਅਸੀਂ ਆਪਣੇ ਅੱਥਰੂ ਸਿਰਫ ਰੋਕੇ ਹੋਏ ਸੀ। ਔਰ ਇਹ ਹਾਲਾਤ ਵਾਕਈ ਹੁੰਦੇ ਆ। ਔਰ ਬਹੁਤ ਬਹੁਤ ਮੈਂ ਪ੍ਰਿੰਸੀਪਲ ਸਰ ਵੱਲੋਂ, ਸਮੂਹ ਸਟਾਫ ਮੈਂਬਰਸ ਵੱਲੋਂ ਆਪ ਜੀ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਸਾਡੇ ਬੱਚਿਆਂ ਨੂੰ ਆ ਕੇ ਐਡਰੈਸ ਕੀਤਾ ਔਰ ਆਪਣੀ ਬੇਮਿਸਾਲ ਜੋ ਤੁਹਾਡੀ ਕਲਾ, ਉਹਦਾ ਪ੍ਰਦਰਸ਼ਨ ਕੀਤਾ, ਸਾਨੂੰ ਵੀ ਦੇਖਣ ਦਾ ਮੌਕਾ ਮਿਲਿਆ ਐਡੇ ਮਹਾਨ ਕਲਾਕਾਰਾਂ ਨੂੰ। Thank you so much.
ਕਿਉਂਕਿ ਪਹਿਲਾਂ ਪਹਿਲਾਂ ਸਾਨੂੰ ਫ੍ਰੀ 'ਚ ਨਸ਼ਾ ਵੰਡਦੇ ਆ, ਠੀਕ ਆ, ਬਾਅਦ ਵਿੱਚ ਕੀ ਆ, ਉਹੀ ਸਾਨੂੰ ਪੈਸੇ ਦੇ ਕੇ ਫੇਰ ਨਸ਼ਾ ਲੈਣਾ ਪੈਂਦਾ। ਬਾਅਦ ਵਿੱਚ ਕੀ ਆਪਣਾ ਸਮਾਨ ਵੇਚਦੇ ਆ, ਘਰਦਿਆਂ ਨਾਲ ਲੜਦੇ ਆ, ਠੀਕ ਆ, ਘਰ ਵਾਲਿਆਂ ਨਾਲ ਲੜਦੇ ਆ, ਠੀਕ ਆ। ਉਹਦੇ ਨਾਲ ਕੀ ਹੁੰਦਾ, ਉਹ ਸਾਡਾ ਜਿਹੜੇ ਫੈਮਿਲੀ ਮੈਟਰ ਆ ਉਹ ਸਾਰਾ ਕੀ ਖਰਾਬ ਹੋ ਜਾਂਦਾ ਹੈ, ਠੀਕ ਆ। ਇਸ ਕਰਕੇ ਨਾਟਕ ਦਿਖਾਉਣ ਦਾ ਮਤਲਬ ਇਹੀ ਆ, ਇਕੱਲੇ ਅਸੀਂ ਨਹੀਂ ਹੈਗੇ, ਨਾਲ ਸਾਡੇ ਨਾਲ ਦੇ ਫਰੈਂਡ ਵਾ, ਦੋਸਤ ਵਾ, ਘਰ ਵਾਲੇ, ਉਹਨਾਂ ਨੂੰ ਵੀ ਜਾਗਰੂਕ ਕਰਨਾ, ਠੀਕ ਆ। ਇਹਨੂੰ ਆਪਾਂ ਗੌਰ ਕਰਨਾ ਬੇਟਾ, ਜਿਹੜੇ ਚਾਹੇ ਰਾਹ 'ਚ ਖੜਦੇ ਆ, ਚਾਹੇ ਸਾਨੂੰ ਘਰਾਂ ਦੇ ਸਾਹਮਣੇ ਘੁੰਮਦੇ ਆ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਧਿਆਨ ਵੀ ਰੱਖਣਾ, ਆਪ ਵੀ ਨਸ਼ੇ ਤੋਂ ਬਚਣਾ ਆ ਤੇ ਬਾਕੀ ਨਾਲ ਦਿਆਂ ਨੂੰ ਵੀ ਕੀ ਆਪਾਂ ਬਚਾਉਣਾ, ਠੀਕ।
ਪਰ ਜੇ ਤੁਸੀਂ ਅੱਜ ਬੱਚੇ ਆਪਣੇ ਆਪ ਨੂੰ ਇਸ ਨਾਟਕ ਤੋਂ ਸਿੱਖਿਆ ਲੈ ਕੇ ਸਹੀ ਰਸਤੇ ਤੇ ਤੁਰਦੇ ਰਹੋਗੇ, ਤੇ ਜਿਹੜਾ ਆਉਣ ਵਾਲਾ ਪੰਜਾਬ ਹੈ, ਅੱਜ ਤਾਂ ਇਹਨਾਂ ਨੇ ਪੰਜਾਬ ਸਿੰਘ ਕਿਹਾ, ਮੀਨਸ ਆਪਣੇ ਆਪਣੇ ਰਾਜੇ ਦੀ ਗੱਲ ਕੀਤੀ ਇਹਨਾਂ ਨੇ, ਠੀਕ ਹੈ। ਤੇ ਅਸੀਂ ਪੰਜਾਬ ਨੂੰ ਤੁਹਾਡੇ ਰਾਹੀਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੀ, ਆਪਣੇ ਸਮਾਜ ਨੂੰ ਸੁਧਾਰ ਸਕਦੇ ਹਾਂ। ਜੇ ਤੁਸੀਂ ਆਪਣਾ ਜੀਵਨ ਨੂੰ ਬਦਲ ਸਕਦੇ ਹੋ, ਆਪਣੀ ਸਹੀ ਰਾਹ ਚੁਣ ਚੁਣ ਸਕਦੇ ਹੋ, ਤੇ ਫਿਰ ਅਸੀਂ ਆਉਣ ਵਾਲਾ ਜਿਹੜਾ ਪੰਜਾਬ ਆ ਉਹ ਸਾਡਾ ਬਹੁਤ ਹੀ ਵਧੀਆ ਹੋ ਜਾਏਗਾ, ਨਸ਼ਾ ਮੁਕਤ ਹੋ ਜਾਏਗਾ। ਵਾਲੇ ਇਹਨਾਂ ਨਾਲ ਕੋਆਪਰੇਟ ਕਰਨ ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦੇ ਸਕੀਏ, ਅੱਛੀ ਰਾਹ ਤੇ ਲਾ ਸਕੀਏ, ਤੇ ਸਾਰਾ ਜੇ ਸਾਰੇ ਸਕੂਲਸ ਇਹ ਕਰਨ ਤੇ ਬਹੁਤ ਅੱਛਾ ਹੋਵੇਗਾ ਕਿ ਜਿਹੜੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਉਹ ਜੇ ਸਹੀ ਰਸਤੇ ਤੇ ਤੁਰਦੀ ਆ ਤੇ ਜਿਹੜਾ ਸਾਡਾ ਪੰਜਾਬ ਹੈ ਉਹ ਵੀ ਇੱਕ ਨਸ਼ਾ ਮੁਕਤ ਹੋ ਸਕਦਾ ਹੈ।
ਔਰ ਸਾਡੇ ਵੀਰ ਇਹ ਟੀਮ ਬਹੁਤ ਵਧੀਆ ਮੈਸੇਜ ਦਿੱਤਾ ਤੇ ਮੈਂ ਆਸ ਕਰਦਾ ਆ ਕਿ ਇਹ ਬੱਚੇ ਜਿਹੜੇ ਆ ਘਰ ਜਾ ਕੇ ਵੀ ਮੈਸੇਜ ਦੇਣਗੇ। ਮੈਂ ਆਸ ਕਰਦਾ ਕਿ ਇਹ ਟੀਮ ਹੋਰ ਸਕੂਲਾਂ ਦੇ ਵਿੱਚ, ਹੋਰ ਸਮਾਜ ਦੇ ਵਿੱਚ ਜਾ ਕੇ ਇਦਾਂ ਦੇ ਰੋਲ ਪਲੇ ਕਰਨ ਤੇ ਸਾਡਾ ਜਿਹੜਾ ਸਮਾਜ ਬਚ ਸਕੇ। ਕਾਫੀ ਹੱਦ ਤੱਕ ਇਹਨਾਂ ਵੀਰਾਂ ਦੀ ਸਹਿਯੋਗ ਦੇ ਨਾਲ ਸਾਡਾ ਜਿਹੜਾ ਹੁਣ ਪੰਜਾਬ ਮੁੜ ਜਿਹੜਾ ਪੈਰਾਂ ਤੇ ਆਉਣਾ ਸ਼ੁਰੂ ਹੋ ਗਿਆ ਹੈ, ਜਿਹੜਾ ਕਿ ਪਹਿਲਾਂ ਅੱਜ ਤੋਂ ਤਿੰਨ ਚਾਰ ਸਾਲ, ਪੰਜ ਸਾਲ ਪਹਿਲਾਂ ਕਾਫੀ ਹੱਦ ਤੱਕ ਖਰਾਬ ਹੋ ਚੁੱਕਾ ਸੀ ਕੰਮ। ਹੁਣ ਜਿਹੜਾ ਪੰਜਾਬ ਸਾਡਾ ਪੈਰਾਂ ਤੇ ਆਉਣਾ ਸ਼ੁਰੂ ਹੋ ਗਿਆ ਇਹਨਾਂ ਵੀਰਾਂ ਦੀ ਬਦੌਲਤ, ਇਹ ਟੋਲੀਆਂ ਦੀ ਬਦੌਲਤ ਕਿ ਇਹ ਮੈਸੇਜ ਕਨਵੇ ਕਰ ਰਿਹਾ ਹੈ। ਔਰ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਾ ਹੈ ਕਿ ਜਿਹੜਾ ਵੀ ਬੰਦਾ ਜਿਹੜਾ ਹੱਥ ਉਹਨਾਂ ਦੇ ਆਉਂਦਾ, ਨਸ਼ੇ ਵਾਲਾ ਆਉਂਦਾ ਆ, ਉਹ ਕੁਇਕ ਐਕਸ਼ਨ ਲੈਂਦੇ ਆ। ਦਾ ਫੇਰ ਇੱਕ ਵਾਰੀ ਬਹੁਤ ਧੰਨਵਾਦ। ਬੱਚਿਓ, ਕਲੈਪਿੰਗ ਕਰੋ। Thank you.
ਤੇ ਅਸੀਂ ਇਹ ਚਾਹੁੰਦੇ ਹਾਂ, ਸਕੂਲਾਂ ਦੇ ਵਿੱਚ ਆ ਕੇ, ਗਰਾਊਂਡ ਪੱਧਰ ਦੇ ਉੱਤੇ ਆ ਕੇ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾਵੇ। ਔਰ ਮੈਨੂੰ ਲੱਗਦਾ ਕਿ ਸਾਰੇ ਬੱਚੇ, ਜਦੋਂ ਇਹ ਨਾਟਕ ਚੱਲਦਾ ਪਿਆ ਸੀਗਾ, ਇਹ ਐਕਟਿੰਗ ਦੇਖ ਕੇ ਕੋਈ ਵੀ ਬੱਚਾ, ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਕਿ ਬੱਚੇ ਜਿਹੜੇ ਆ ਉਹ ਥੋੜ੍ਹਾ ਧਿਆਨ ਇੱਧਰ ਉੱਧਰ ਹੋ ਜਾਂਦਾ, ਬੜੇ ਧਿਆਨ ਦੇ ਨਾਲ ਔਰ ਬੜੇ ਇਮੋਸ਼ਨਲ ਹੋ ਕੇ ਇਹਨਾਂ ਦਾ ਜਿਹੜਾ ਨਾਟਕ ਦੇਖਦੇ ਸੀਗੇ। ਇਹ ਸਾਰੇ ਜਿਹੜੇ ਆ ਆਰਟਿਸਟ ਜਿਹੜੇ ਦੋਵੇਂ ਵਧਾਈ ਦੇ ਪਾਤਰ। ਇੱਕ ਵਾਰੀ ਕਲੈਪ ਇਹਨਾਂ ਲਈ ਬਣਦਾ। ਬਹੁਤਾ ਜ਼ਿਆਦਾ ਤੁਹਾਨੂੰ ਨਸ਼ਿਆਂ ਬਾਰੇ ਦੱਸਣਾ ਨਹੀਂ, ਅਸੀਂ ਸਟੇਜ ਤੋਂ ਵੀ ਦੱਸਦੇ ਰਹੇ ਹਾਂ। ਇਹਨਾਂ ਨੇ ਸੁਨੇਹਾ ਬਹੁਤ ਵਧੀਆ ਦਿੱਤਾ। ਇੱਕ ਛੋਟੀ ਜਿਹੀ ਕਹਾਣੀ ਦੇ ਵਿੱਚ ਨਸ਼ਿਆਂ ਦੀਆਂ ਬੁਰਾਈਆਂ ਔਰ ਉਹਦੇ ਕੀ ਇਫੈਕਟ ਆ, ਆਫਟਰ ਇਫੈਕਟ ਕੀ ਆ, ਸਭ ਕੁਝ ਦੱਸਿਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਅਸੀਂ ਇੱਕ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਜਦੋਂ ਵੀ ਇਹਨਾਂ ਨੂੰ ਟਾਈਮ ਮਿਲੇ, ਇਹ ਹਮੇਸ਼ਾ ਲਈ ਸਾਡੇ ਸਕੂਲ ਲਈ welcome ਇਹਨਾਂ ਦਾ ਹੈ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ ਅਤੇ ਸਾਡੇ ਜਿਹੜੇ ਕਲਾਕਾਰ ਰੰਗਮੰਚ ਦੇ ਮੋਗਾ ਤੋਂ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਆਪਣੀ ਕਲਾਕਾਰੀ ਨਾਲ ਜਿਹੜਾ ਸਾਨੂੰ ਮੈਸੇਜ ਦਿੱਤਾ, ਸਾਨੂੰ ਸਾਡੇ ਵਿਦਿਆਰਥੀਆਂ ਨੂੰ। ਮੈਨੂੰ ਆਸ ਆ ਕਿ ਵਿਦਿਆਰਥੀ ਜਿਹੜਾ ਉੱਤੇ ਅਮਲ ਕਰਨਗੇ, ਕਿਉਂਕਿ ਦੇਖੋ ਸਰ ਉਹਨਾਂ ਨੇ ਜਿੱਦਾਂ ਤੁਹਾਨੂੰ ਦੱਸਿਆ, ਐਡੇ ਵੱਡੇ ਕਲਾਕਾਰਾਂ ਨਾਲ ਕੰਮ ਕਰਨ ਤੋਂ ਬਾਅਦ ਇੱਕ ਛੋਟੇ ਜਿਹੇ ਸਟੇਜ ਦੇ ਉੱਤੇ ਪਰਫਾਰਮ ਕਰਨਾ ਮੇਰੇ ਹਿਸਾਬ ਨਾਲ ਬਹੁਤ ਵੱਡੀ ਗੱਲ। ਮੈਂ ਸਰ ਉਹਨਾਂ ਨਾਲ, ਰਮਨ ਸਰ ਨਾਲ ਇਹੀ ਗੱਲ ਕਰਦਾ ਸੀ ਕਿ ਐਡੇ ਵੱਡੇ ਕਲਾਕਾਰਾਂ ਨਾਲ ਕਰਨ ਕੰਮ ਕਰਨ ਤੋਂ ਬਾਅਦ ਫਿਰ ਵੀ ਇੱਥੇ ਸਾਡੇ ਸਟੇਜ ਤੇ ਕੰਮ ਉਹਨਾਂ ਨੇ ਕੀਤਾ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਕਲਾਕਾਰੀ ਨੂੰ, ਉਹਨਾਂ ਦੇ ਟੈਲੈਂਟ ਨੂੰ ਅਸੀਂ ਸਲੂਟ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਵਿਦਿਆਰਥੀ ਜਿਹੜਾ ਉਹਨਾਂ ਦਾ ਮਤਲਬ ਦੱਸੇ ਹੋਏ ਰਸਤੇ ਤੇ ਜਾਂ ਜਿਹੜਾ ਉਹਨਾਂ ਨੇ ਪਲੇ ਕੀਤਾ, ਉਹ ਤੋਂ ਬਹੁਤ ਕੁਝ ਸਿੱਖ ਕੇ ਜਾਣਗੇ ਤੇ ਸਮਾਜ ਦੇ ਵਿੱਚ ਵੀ ਦੱਸਣਗੇ ਜਿਹੜਾ ਨਸ਼ਾ ਆ ਉਹ ਸਾਡੇ ਸਿਹਤ ਲਈ, ਸਾਡੇ ਪਰਿਵਾਰ ਲਈ, ਸਾਡੇ ਸਮਾਜ ਲਈ ਮਾੜਾ। ਸੋ ਇਹਨਾਂ ਦਾ, ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ। Thank you sir.
ਪਸੰਦ ਆਇਆ ਤੁਹਾਨੂੰ ਸਾਰਿਆਂ ਨੂੰ? ਵੈਸੇ ਤਾਂ ਮੈਂ ਤਾਂ ਇਹਨਾਂ ਨੂੰ ਪਹਿਲਾਂ ਪਹਿਚਾਣ ਚੁੱਕੀ ਸੀ, ਕਿਉਂਕਿ ਮੈਂ ਉਹ ਫਿਲਮ ਦੇਖੀ ਆ, ਦੋ ਤਿੰਨ ਵਾਰੀ ਦੇਖ ਚੁੱਕੀ ਆ, ਮੈਂ ਇਹਨਾਂ ਨੂੰ ਰਿਕਗਨਾਈਜ਼ ਕਰ ਲਿਆ ਸੀ। ਬੇਟਾ, ਇਦਾਂ ਹੀ ਅਸੀਂ ਜਦੋਂ ਛੋਟੇ ਛੋਟੇ ਨਾਟਕਾਂ ਤੋਂ ਉੱਪਰ ਉੱਠਦੇ ਆ ਤਾਂ ਇੱਕ ਵਧੀਆ ਮੁਕਾਮ ਤੇ ਵੀ ਅਸੀਂ ਪਹੁੰਚਦੇ ਆ, ਠੀਕ ਹੈ? ਤੇ ਐਕਟਿੰਗ ਜਿਹੜੀ ਹੈ, ਸ- ਇਹਦੇ ਵੀ ਬੜੇ ਡਿਫਰੈਂਟ ਪੜਾਅ ਹੁੰਦੇ ਆ, ਜਿਵੇਂ ਕਿ ਤੁਹਾਨੂੰ ਇਹਨਾਂ ਨੇ ਦੱਸ ਹੀ ਚੁੱਕੇ ਆ, ਨੁੱਕੜ ਨਾਟਕ ਹੋ ਗਿਆ, ਸੀਰੀਅਲਸ ਹੋ ਗਏ, ਫਿਲਮਾਂ ਹੋ ਗਈਆਂ, ਠੀਕ ਹੈ? ਤੇ ਸਾਨੂੰ ਸਾਰਿਆਂ ਨੂੰ ਤੁਹਾਡਾ ਬਹੁਤ ਵਧੀਆ ਪੇਸ਼ਕਾਰੀ ਲੱਗੀ ਹੈ, ਠੀਕ ਹੈ? Thank you so much.